ਗੁਰੂ ਕੀ ਨੜ। ਤੇ ਇਹ ਆਨੰਦਪੁਰ ਸਾਹਿਬ ਤੋਂ ਜਦੋਂ ਜਿਹੜਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਥੋੜ੍ਹਾ ਜੰਗਲ ਵਾਲਾ ਰਾਹ ਆ। ਚਲਿਏ ਸਾਥੀਓ ਅੱਗੇ ਜੀ। ਇੱਥੇ ਆ ਕੇ ਨਾ ਅੱਗੇ ਆ ਦੇਖੋ ਦੋ ਰਸਤੇ ਹੋ ਜਾਂਦੇ ਆ, ਹੁਣ ਕਨਫਿਊਜ਼ਨ ਹੋ ਗਿਆ। ਚਲੋ ਦੇਖਦੇ ਆ ਹੁਣ ਕਿਹੜਾ ਰਸਤਾ ਜਾਂਦਾ ਹੈ। ਚਲੋ ਹੁਣ ਅਸੀਂ ਇਸ ਰਸਤੇ ਜਾ ਕੇ ਦੇਖਦੇ ਆ ਜੀ। ਉਹ ਹੋਰ ਵੀ ਸੰਗਤਾਂ ਜਿਹੜੀਆਂ ਆ ਉਹ ਦਰਸ਼ਨ ਕਰਕੇ ਆ ਰਹੀਆਂ ਜੀ। ਦੋ ਭੁਝੰਗੀ ਸਿੰਘ ਵੀ ਇੱਧਰੋਂ ਆ ਰਹੇ ਆ।
ਉੱਥੇ ਗੋਲੀਆਂ ਵੱਜੀਆਂ ਨੇ ਪੱਥਰਾਂ ਤੇ, ਗੱਡੀਆਂ ਵੀ ਨੇ ਛੋਟੀਆਂ ਨੇ।
ਅੱਛਾ, ਪੱਥਰ ਤੇ ਗੋਲੀਆਂ ਲੱਗੀਆਂ ਆ। ਸਾਹਮਣਲੇ ਪਾਸੇ ਉਹ ਇਤਿਹਾਸਕ ਸਥਾਨ ਹੈ ਜਿਸ ਦੇ ਅੱਜ ਤੁਹਾਨੂੰ ਦਰਸ਼ਨ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਨਵੇਂ ਵੀਡੀਓ ਨਵੇਂ ਬਲੌਗ ਦੇ ਵਿੱਚ ਜੀ। ਤੇ ਅੱਜ ਦੋਸਤੋ ਤੁਹਾਨੂੰ ਇੱਕ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਵਾਂਗੇ। ਤੇ ਇਸ ਵਕਤ ਮੈਂ ਖੜਾ ਹਾਂ ਜੀ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜਿਹੜਾ ਇਤਿਹਾਸਕ ਸਥਾਨ ਹੈ ਉਹ ਹੈ ਗੁਰੂ ਕੀ ਨੜ। ਤੇ ਇਹ ਆਨੰਦਪੁਰ ਸਾਹਿਬ ਤੋਂ ਜਦੋਂ ਅਸੀਂ ਗੁਰੂ ਕਾ ਲਾਹੌਰ ਆਉਂਦੇ ਹਾਂ ਤੇ ਗੁਰੂ ਕੇ ਲਾਹੌਰ ਤੋਂ ਦੋ ਕਿਲੋਮੀਟਰ ਅੱਗੇ ਇਹ ਬੋਰਡ ਲੱਗਾ ਹੋਇਆ ਆ ਸੜਕ ਦੇ ਉੱਪਰ ਤੇ ਉੱਥੇ ਲਿਖਿਆ ਹੋਇਆ ਗੁਰੂ ਕੀ ਨੜ। ਤੇ ਇਹ ਸਥਾਨ ਜਿਹੜਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਤੇ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਇਸ ਦਾ ਇਤਿਹਾਸ ਕੀ ਹੈ। ਤੇ ਇੱਥੇ ਸੰਗਤਾਂ ਹਜੇ ਘੱਟ ਆਉਂਦੀਆਂ ਹਨ ਕਿਉਂਕਿ ਇਸ ਬਾਰੇ ਜ਼ਿਆਦਾਤਰ ਸੰਗਤਾਂ ਨੂੰ ਨਹੀਂ ਪਤਾ ਹੈ, ਕੁਝ ਸੰਗਤਾਂ ਆਉਂਦੀਆਂ ਵੀ ਆ। ਤੇ ਬਾਕੀ ਜੋ ਇਸ ਦਾ ਇਤਿਹਾਸ ਹੈ ਗੁਰੂ ਕੀ ਨੜ ਦਾ, ਉਸ ਦੇ ਬਾਰੇ ਅਸੀਂ ਅੱਗੇ ਚੱਲ ਕੇ ਗੱਲਬਾਤ ਕਰਦੇ ਹਾਂ। ਸਾਨੂੰ ਇੱਥੋਂ ਘੱਟੋ ਘੱਟ ਇੱਕ ਡੇਢ ਕਿਲੋਮੀਟਰ ਜਿਹੜਾ ਆ ਉਹ ਅੱਗੇ ਜਾਣਾ ਪੈਣਾ ਆ ਤੁਰ ਕੇ ਜੰਗਲ ਦੇ ਵਿੱਚ, ਉੱਥੇ ਜਾ ਕੇ ਸਥਾਨ ਬਣਿਆ ਹੋਇਆ ਆ। ਚਲੋ ਫਿਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਅੱਗੇ ਚੱਲ ਕੇ ਸਾਰੀ ਗੱਲਬਾਤ ਇਹਦੇ ਬਾਰੇ, ਇਹਦੇ ਇਤਿਹਾਸ ਬਾਰੇ ਸਾਰੀ ਗੱਲਬਾਤ ਕਰਦੇ ਹਾਂ ਜੀ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਜੰਗਲ ਵਾਲਾ ਰਾਹ ਆ। ਚਲਿਏ ਸਾਥੀਓ ਅੱਗੇ ਜੀ। ਚਲੋ ਜੀ ਸਾਥੀਓ, ਜਦੋਂ ਅਸੀਂ ਇਸ ਰਸਤੇ ਆ ਰਹੇ ਸੀ ਤਾਂ ਇੱਥੇ ਆ ਕੇ ਨਾ ਅੱਗੇ ਆ ਦੇਖੋ ਦੋ ਰਸਤੇ ਹੋ ਜਾਂਦੇ ਆ। ਇੱਕ ਆ ਥੱਲੜੇ ਵਾਲੇ ਸਾਈਡ ਤੇ ਚਲਾ ਜਾਂਦਾ ਤੇ ਇੱਕ ਆ ਉੱਪਰ ਵਾਲੀ ਸਾਈਡ ਤੇ ਚਲਾ ਗਿਆ। ਤੇ ਸਾਨੂੰ ਇੱਥੇ ਆ ਕੇ ਹੁਣ ਕਨਫਿਊਜ਼ਨ ਹੋ ਗਿਆ। ਚਲੋ ਦੇਖਦੇ ਆ ਹੁਣ ਕਿਹੜਾ ਰਸਤਾ ਜਾਂਦਾ ਹੈ। ਸੁਖਵਿੰਦਰ ਹੁਣ ਉੱਪਰ ਵਾਲੀ ਸਾਈਡ ਤੇ ਚਲੇ ਗਏ ਆ, ਕਹਿੰਦੇ ਇੱਧਰ ਦੀ ਦੇਖ ਕੇ ਆਉਨੇ ਆ, ਕਿਉਂਕਿ ਸਾਨੂੰ ਕੋਈ ਇੱਥੇ ਹਜੇ ਜਾਣਕਾਰ ਨਹੀਂ ਮਿਲਿਆ ਜਿਹੜਾ ਸਾਨੂੰ ਦੱਸ ਦੇਵੇ ਕਿ ਕਿਹੜਾ ਰਸਤਾ ਇੱਧਰ ਨੂੰ ਜਾਂਦਾ ਹੈ, ਕਿਉਂਕਿ ਥੋੜਾ ਜੰਗਲ ਵਾਲਾ ਰਸਤਾ ਆ। ਤੇ ਚਲੋ ਹੁਣ ਸਰਚ ਕਰਕੇ ਦੇਖਦੇ ਆ ਆਪਾਂ ਤੇ ਫਿਰ ਤੁਹਾਨੂੰ ਮਿਲਦੇ ਆ ਜੀ ਅੱਗੇ ਚੱਲ ਕੇ। ਦੋਸਤੋ, ਹੁਣੇ ਸੁਖਵਿੰਦਰ ਹੁਣਾਂ ਦਾ ਫੋਨ ਆਇਆ ਜਿਹੜੇ ਅੱਗੇ ਚਲੇ ਗਏ ਸੀਗੇ ਕਿ ਇਹ ਦੋਨੇ ਹੀ ਰਸਤੇ ਜਾਂਦੇ ਆ ਜੀ। ਜੇ ਤੁਸੀਂ ਗੱਡੀ ਦੇ ਰਾਹੀਂ ਜਾਣਾ ਤਾਂ ਇਹ ਥੱਲੇ ਵਾਲਾ ਰਸਤਾ ਜਾ ਸਕਦੇ ਆ, ਜੇ ਤੁਰ ਕੇ ਜਾਣਾ ਪੈਦਲ ਤੇ ਆਹ ਵਾਲਾ ਰਸਤਾ ਹੈ ਜੀ ਜਿਹੜਾ ਉੱਪਰ ਨੂੰ ਉੱਪਰ ਨੂੰ ਚੜ ਗਿਆ। ਤੇ ਇੱਥੇ ਮਨਿੰਦਰ ਹੁਣਾਂ ਨੇ ਤੀਰ ਦਾ ਨਿਸ਼ਾਨ ਵੀ ਬਣਾਤਾ ਕਿ ਆਹ ਉੱਪਰ ਵਾਲੀ ਸਾਈਡ ਤੁਸੀਂ ਤੁਰ ਕੇ ਜਾ ਸਕਦੇ ਆ, ਅਗਰ ਗੱਡੀ ਵਿੱਚ ਜਾਣਾ ਆ ਤੇ ਆਹ ਥੱਲੇ ਵਾਲਾ ਰਸਤਾ ਆ। ਚਲੋ ਹੁਣ ਅਸੀਂ ਇਸ ਰਸਤੇ ਜਾ ਕੇ ਦੇਖਦੇ ਹਾਂ ਜੀ ਤੇ ਅੱਗੇ ਪਹੁੰਚਦੇ ਹਾਂ ਜੀ ਇਤਿਹਾਸਕ ਸਥਾਨ ਗੁਰ ਕੀ ਨੜ।
ਦੋਸਤੋ, ਅਸੀਂ ਉਹ ਥੱਲੇ ਵਾਲੀ ਸਾਈਡ ਤੋਂ ਉੱਪਰ ਆਏ ਹਾਂ। ਇੱਕ ਰਸਤਾ ਉੱਪਰ ਵੱਲ ਚੜ੍ਹ ਜਾਂਦਾ ਆ। ਅਗਰ ਤੁਸੀਂ ਇੱਧਰ ਆਉਣਾ ਹੋਵੇ ਤਾਂ ਇਸ ਦੀ ਨਿਸ਼ਾਨੀ ਦੇਖ ਲਓ। ਆਹ ਪਾਣੀ ਵਾਲੀ ਪਾਈਪ ਲਾਈਨ ਦੇ ਨਾਲ ਨਾਲ ਤੁਸੀਂ ਚੱਲਦੇ ਜਾਣਾ ਆ ਤੇ ਇਹ ਉਸ ਸਥਾਨ ਤੇ ਹੀ ਪਹੁੰਚ ਜਾਂਦੀ ਆ। ਆ ਦੇਖੋ, ਹੋਰ ਵੀ ਸੰਗਤਾਂ ਜਿਹੜੀਆਂ ਆ ਉਹ ਦਰਸ਼ਨ ਕਰਕੇ ਆ ਰਹੀਆਂ ਜੀ। ਆਹ ਆ ਗੱਡੀ ਵਾਲਾ ਰਸਤਾ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ। ਤੇ ਜੇ ਸ਼ਾਰਟਕਟ ਆਉਣਾ, ਜਿਹੜਾ ਅਸੀਂ ਆਏ ਆ ਇਹ ਸ਼ਾਰਟਕਟ ਆ, ਤੇ ਗੱਡੀ ਵਾਲੇ ਰਸਤੇ ਵੀ ਤੁਸੀਂ ਆ ਸਕਦੇ ਆ ਜਿਹੜਾ ਪਹਿਲਾਂ ਤੁਹਾਨੂੰ ਪਿੱਛੇ ਦਿਖਾਇਆ। ਤੇ ਆਹ ਰਸਤਾ ਅੱਗੇ ਜਾਂਦਾ ਜੀ। ਆਹ ਬਹੁਤ ਸੋਹਣਾ ਇੱਥੇ ਇੱਕ ਬੋਹੜ ਦਾ ਦਰਖਤ ਆ। ਇਹਦੀ ਠੰਡੀ ਠੰਡੀ ਛਾਂ ਦੇ ਥੱਲੇ ਅਸੀਂ ਕੁਛ ਟਾਈਮ ਆਰਾਮ ਕਰਕੇ ਫਿਰ ਅੱਗੇ ਚੱਲਦੇ ਹਾਂ। ਆਹ ਦੋ ਭੁਝੰਗੀ ਸਿੰਘ ਵੀ ਇੱਧਰੋਂ ਆ ਰਹੇ ਆ, ਇਹਨਾਂ ਨੂੰ ਪੁੱਛਦੇ ਆ। ਕਿੱਦਾਂ ਬੇਟਾ, ਦੇਖ ਕੇ ਆਏ ਆ ਸਥਾਨ?
ਹਾਂਜੀ। ਹਾਂਜੀ।
ਅੱਛਾ, ਕੀ ਹੈਗਾ ਉੱਥੇ?
ਉੱਥੇ ਗੋਲੀਆਂ ਵੱਜੀਆਂ ਨੇ ਪੱਥਰਾਂ ਤੇ, ਵੱਡੀਆਂ ਵੀ ਨੇ, ਛੋਟੀਆਂ ਵੀ।
ਅੱਛਾ, ਪੱਥਰ ਤੇ ਗੋਲੀਆਂ ਲੱਗੀਆਂ, ਠੀਕ ਆ। ਇਤਿਹਾਸ ਬਾਰੇ ਪਤਾ ਲੱਗਾ ਕੁਛ?
ਹਾਂਜੀ। ਹਾਂਜੀ।
ਅੱਛਾ, ਚਲੋ ਕੋਈ ਨਹੀਂ, ਅਸੀਂ ਵੀ ਜਾ ਕੇ ਦੇਖਦੇ ਹਾਂ ਫਿਰ। ਕੀ ਹਾਲ ਭਾਜੀ?
Sardara Singh Patti.
ਜਾਏ ਅੱਗੇ ਦਰਸ਼ਨ ਕਰੇ ਆਏ?
ਹਾਂਜੀ ਹਾਂਜੀ, ਜਾਏ ਜਾਏ। ਬਲੌਗ ਦੇ ਵਿੱਚ ਤੁਹਾਡੇ ਉਹ ਜਵਾਨਾਂ ਦੀ ਫੋਟੋ ਆਊਗੀ ਨਾ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ।
ਚਲੋ ਹੁਣ ਅਸੀਂ ਵੀ ਅੱਗੇ ਚੱਲਦੇ ਹਾਂ ਜੀ ਤੇ ਇਸ ਦੇ ਇਤਿਹਾਸ ਦੇ ਨਾਲ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਜੀ। ਹਾਂਜੀ, ਇਸ ਤਰਫ ਆਉਣਾ ਹੋਵੇ ਤਾਂ ਆ ਪਾਈਪਲਾਈਨ ਦੀ ਨਿਸ਼ਾਨੀ ਰੱਖਣੀ ਆ। ਪਾਣੀ ਦੀ ਪਾਈਪਲਾਈਨ ਆਉਂਦੀ ਆ ਨਾਲ ਨਾਲ, ਤੇ ਇੱਕ ਆ ਛੋਟੀ ਜਿਹੀ ਖਾਲ ਵੀ ਆਉਂਦੀ ਆ। ਇਹਦੇ ਨਾਲ ਨਾਲ ਤੁਸੀਂ ਚੱਲਦੇ ਰਹੋ ਤੇ ਉਸ ਸਥਾਨ ਤੇ ਤੁਸੀਂ ਪਹੁੰਚ ਜਾਓਗੇ। ਨਜ਼ਰ ਆਉਣ ਲੱਗ ਪਿਆ ਜੀ ਇਤਿਹਾਸਕ ਸਥਾਨ ਗੁਰ ਕੀ ਨੜ। ਤੁਸੀਂ ਦਰਸ਼ਨ ਕਰ ਸਕਦੇ ਹੋ ਸਾਹਮਣੇ। ਚੱਲਦੇ ਚੱਲਦੇ ਥੋੜਾ ਸਾਹ ਚੜ ਗਿਆ। ਆਹ ਸਾਹਮਣਲੇ ਪਾਸੇ ਉਹ ਇਤਿਹਾਸਕ ਸਥਾਨ ਹੈ ਜਿਸ ਦੇ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਇੱਥੋਂ ਦੇ ਇਤਿਹਾਸ ਬਾਰੇ ਵੀ ਤੁਹਾਡੇ ਨਾਲ ਸਾਂਝ ਪਾਉਣੀ ਆ। ਦੋਸਤੋ, ਆਹ ਇੱਧਰਲੇ ਪਾਸੇ ਦੇਖੋ, ਇਤਿਹਾਸ ਦਾ, ਇੱਥੋਂ ਦੇ ਇਤਿਹਾਸ ਦਾ ਬੋਰਡ ਵੀ ਲੱਗਾ ਹੋਇਆ ਆ ਤੇ ਨਿਸ਼ਾਨ ਸਾਹਿਬ ਇੱਥੇ ਝੂਲਦੇ ਆ। ਆਹ ਦੇਖੋ, ਉੱਚੇ ਨਿਸ਼ਾਨ ਸਾਹਿਬ ਝੂਲ ਰਹੇ ਆ। ਤੇ ਆਹ ਜਿਹੜਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ ਜੀ, ਇਹ ਹੈ ਗੁਰੂ ਕੀ ਨੜ। ਤੇ ਨੜ ਦਾ ਅਰਥ ਹੁੰਦਾ ਹੈ ਜੀ ਪੱਥਰ। ਤੇ ਜੋ ਇਹਦਾ ਇਤਿਹਾਸ ਹੈ ਉਸ ਬਾਰੇ ਵੀ ਆਪਾਂ ਹੁਣ ਗੱਲਬਾਤ ਕਰਦੇ ਹਾਂ। ਜੋ ਅਸੀਂ ਇੱਥੇ ਪੜ੍ਹਿਆ ਹੈ ਉਸ ਦੇ ਅਨੁਸਾਰ।
ਦੋਸਤੋ, ਇਹ ਹੈ ਜੀ ਗੁਰੂ ਕੀ ਨੜ, ਜਿਸ ਨੂੰ ਪੱਥਰ ਵੀ ਕਹਿੰਦੇ ਆ। ਇਹ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਆਪਣੇ ਕੁਝ ਸਿੰਘਾਂ ਸਮੇਤ ਇੱਧਰ ਸ਼ਿਕਾਰ ਖੇਡਣ ਵਾਸਤੇ ਆਏ ਸੀਗੇ, ਜੋ ਇਤਿਹਾਸ ਦੇ ਵਿੱਚ ਅਸੀਂ ਸੁਣਿਆ ਆ ਜਾਂ ਪੜ੍ਹਿਆ ਆ, ਉਸ ਦੇ ਅਨੁਸਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਪਾਸੇ ਆਪਣੇ ਸਿੰਘਾਂ ਦੇ ਨਾਲ ਸ਼ਿਕਾਰ ਖੇਡਦੇ ਹੋਏ ਇਸ ਤਰਫ ਆਏ ਸੀ ਤਾਂ ਪਹਾੜੀ ਰਾਜੇ ਜਿਹੜੇ ਗੁਰੂ ਘਰ ਦੇ ਨਾਲ ਈਰਖਾ ਕਰਦੇ ਸਨ, ਉਹਨਾਂ ਨੇ ਲੁੱਕ ਕੇ ਮਤਲਬ ਮਹਾਰਾਜ ਦੇ ਉੱਤੇ, ਮਹਾਰਾਜ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਉਹਨਾਂ ਦੇ ਉੱਤੇ ਬਹੁਤ ਭਾਰੀ ਜਿਹੜਾ ਵੱਡਾ ਹਮਲਾ ਕਰ ਦਿੱਤਾ ਸੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਉਹੀ ਪੱਥਰ ਹੈ ਜਿਸ ਜਿਸ ਦੇ ਉਹਲੇ ਹੋ ਕੇ ਤੀਰਾਂ ਦੀ ਬੁਛਾਰ ਜਿਹੜੀ ਉਹ ਪਹਾੜੀ ਰਾਜਿਆਂ ਤੇ ਕੀਤੀ ਸੀ ਤੇ ਪਹਾੜੀ ਰਾਜਿਆਂ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ ਮਹਾਰਾਜ ਨੂੰ ਨੁਕਸਾਨ ਪਹੁੰਚਾਉਣ ਦੀ। ਤੇ ਅਗਰ ਆਪਾਂ ਦੇਖੀਏ ਤਾਂ ਆਹ ਦੇਖੋ, ਇਸ ਪੱਥਰ ਦੇ ਉੱਤੇ ਨਾ ਗੋਲੀਆਂ ਦੇ ਨਿਸ਼ਾਨ ਜਿਹੜੇ ਲੱਗੇ ਹੋਏ ਆ, ਤੇ ਫਿਰ ਦੂਰ ਤੋਂ ਦਿਖਾਈ ਨਹੀਂ ਦਿੰਦਾ। ਤੇ ਇਹ ਜਿਹੜੇ ਪਹਾੜੀ ਰਾਜਿਆਂ ਨੇ ਮਹਾਰਾਜ ਉੱਤੇ ਗੋਲੀਆਂ ਚਲਾਈਆਂ, ਉਹਨਾਂ ਦੇ ਨਿਸ਼ਾਨ ਆ। ਤੇ ਇੱਥੇ ਕਹਿੰਦੇ ਬਹੁਤ ਵੱਡੀ ਜਿਹੜੀ ਆ ਜੰਗ ਹੋਈ ਸੀ ਇੱਥੇ ਵੀ, ਪਰ ਪਹਾੜੀ ਰਾਜਿਆਂ ਨੂੰ ਇਸ ਇੱਥੋਂ ਮੈਦਾਨ ਛੱਡ ਕੇ ਭੱਜ ਗਏ ਸਨ। ਇੱਥੇ ਵੀ ਮਹਾਰਾਜ ਦੀ ਜਿੱਤ ਹੋਈ ਸੀ, ਕਿਉਂਕਿ ਉਸ ਟਾਈਮ ਜਾਂ ਉਹ ਪੱਥਰ ਹੈ ਜਦੋਂ ਮਹਾਰਾਜ ਦੀ ਛੋਹ ਇਸ ਨੂੰ ਜ਼ਰੂਰ ਲੱਗੀ ਹੋਵੇਗੀ। ਤੇ ਸਾਡੇ ਵੀ ਵੱਡੇ ਭਾਗ ਆ ਜਿਹੜੇ ਆਪਾਂ ਇਹਦੇ ਦਰਸ਼ਨ ਕਰ ਰਹੇ ਹਾਂ, ਇਹਨੂੰ ਛੂਹ ਕੇ ਦੇਖ ਰਹੇ ਹਾਂ। ਇਹ ਪੱਥਰ ਸਾਡੇ ਲਈ ਇਸ ਲਈ ਖਾਸ ਆ ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹਨੂੰ ਜ਼ਰੂਰ ਛੋਹ ਜਿਹੜੀ ਆ ਪ੍ਰਾਪਤ ਹੋਈ ਹੋਵੇਗੀ, ਇਸ ਕਰਕੇ ਸਾਡੇ ਲਈ ਇਹ ਪੱਥਰ ਖਾਸ ਆ। ਇਹ ਜੋ ਪੱਥਰ ਹੈ ਨਾ, ਅਗਰ ਅਸੀਂ ਇਹਦੇ ਆਲੇ ਦੁਆਲੇ ਵੱਲ ਨਿਗਾਹ ਮਾਰੀਏ ਤਾਂ ਉੱਚੇ ਉੱਚੇ ਪਹਾੜ ਹੈ ਜੀ। ਦੇਖੋ, ਆ ਮੂਹਰੇ ਦਰਖਤ ਆ ਜਾਂਦੇ ਆ, ਲੇਕਿਨ ਇਹਦੇ ਚਾਰੇ ਪਾਸੇ ਨਾ ਉੱਚੇ ਉੱਚੇ ਪਹਾੜ ਆ। ਤੇ ਪਹਾੜੀ ਰਾਜਿਆਂ ਨੇ ਨਾ ਇਸ ਦਾ ਹੀ ਫਾਇਦਾ ਉਠਾਉਂਦੇ ਹੋਏ ਮਹਾਰਾਜ ਤੇ ਹਮਲਾ ਕੀਤਾ ਹੋਣਾ, ਕਿਉਂਕਿ ਉਹ ਉੱਚੀਆਂ ਪਹਾੜੀਆਂ ਤੇ ਚੜ੍ਹ ਕੇ ਬੈਠੇ, ਗੋਲੀਆਂ ਚਲਾਈਆਂ ਇਸ ਪਾਸੇ ਉੱਪਰੋਂ ਤੇ ਮਹਾਰਾਜ ਹੇਠਾਂ ਸੀ। ਉਹਨਾਂ ਨੇ ਸੋਚਿਆ ਹੋਣਾ ਕਿ ਮਹਾਰਾਜ ਨੂੰ ਜ਼ਰੂਰ ਕੋਈ ਵੱਡਾ ਨੁਕਸਾਨ ਆਪਾਂ ਪਹੁੰਚਾ ਦਿਆਂਗੇ, ਪਰ ਮਹਾਰਾਜ ਨੂੰ ਉਹ ਕੋਈ ਨੁਕਸਾਨ ਨਹੀਂ ਪਹੁੰਚਾ ਸਕੇ। ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਤੀਰਾਂ ਦੀ ਬੁਛਾਰ ਅੱਗੇ ਉਹਨਾਂ ਦੀਆਂ ਗੋਲੀਆਂ ਜਿਹੜੀਆਂ ਉਹ ਟਿਕ ਨਹੀਂ ਸਕੀਆਂ ਤੇ ਉਹ ਇੱਥੋਂ ਭੱਜ ਗਏ ਸੀਗੇ ਸਾਰੇ ਜਣੇ। ਇਹ ਇਤਿਹਾਸ ਵਿੱਚ ਸੁਣਨ ਨੂੰ ਮਿਲਦਾ ਹੈ ਜਾਂ ਪੜ੍ਹਦੇ ਹਾਂ। ਆਹ ਦੇਖੋ, ਇਸ ਪਾਸੇ ਵੀ ਉੱਚੀ ਪਹਾੜੀ ਆ, ਇਸ ਪਾਸੇ ਵੀ ਪਹਾੜ ਆ ਉੱਚੇ, ਇਸ ਪਾਸੇ ਵੀ ਪਹਾੜ ਆ। ਚਾਰੇ ਪਾਸੇ ਤੋਂ ਉੱਚੇ ਪਹਾੜਾਂ ਦੇ ਨਾਲ ਇਹ ਜਗ੍ਹਾ ਜਿਹੜੀ ਆ ਘਿਰੀ ਹੋਈ ਆ ਤੇ ਇਸ ਦਾ ਹੀ ਲਾਭ ਉਠਾਉਂਦੇ ਹੋਏ ਪਹਾੜੀ ਰਾਜਿਆਂ ਨੇ ਮਹਾਰਾਜ ਤੇ ਹਮਲਾ ਕੀਤਾ ਹੋਣਾ। ਇੱਥੇ ਹਜੇ ਕੋਈ ਵਧੀਆ ਰਸਤਾ ਨਾ ਹੋਣ ਕਰਕੇ ਜਾਂ ਇੱਥੇ ਕੋਈ ਹਜੇ ਹੋਰ ਵਧੀਆ ਉਸਾਰੀ ਨਾ ਹੋਣ ਕਰਕੇ ਸੰਗਤ ਹਜੇ ਇਸ ਪਾਸੇ ਘੱਟ ਆਉਂਦੀ ਆ।
ਲੇਕਿਨ ਜਿਸ ਤਰ੍ਹਾਂ ਸੰਗਤ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਰਿਹਾ ਆ ਜਾਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਿਆ ਜਾ ਰਿਹਾ, ਘੋਖਣ ਤੋਂ ਬਾਅਦ ਇਤਿਹਾਸ ਦਾ ਹੋਰ ਵੀ ਪਤਾ ਲੱਗ ਰਿਹਾ ਆ। ਜਿਸ ਤਰ੍ਹਾਂ ਸੰਗਤਾਂ ਨੂੰ ਪਤਾ ਲੱਗੇਗਾ ਤੇ ਇੱਥੇ ਉਸਾਰੀ ਜਿਹੜੀ ਆ ਉਹ ਵੀ ਕੀਤੀ ਜਾਵੇਗੀ ਤੇ ਸੰਗਤਾਂ ਵੀ ਇੱਥੇ ਆਉਣਗੀਆਂ ਤੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨਗੀਆਂ। ਇਸ ਸਥਾਨ ਤੇ ਹਜੇ ਕੋਈ ਗੁਰਦੁਆਰਾ ਸਾਹਿਬ ਦੀ ਉਸਾਰੀ ਤਾਂ ਨਹੀਂ ਹੋਈ, ਲੇਕਿਨ ਪਤਾ ਲੱਗਾ ਕਿ ਹਿਮਾਚਲ ਗੌਰਮੈਂਟ ਤੋਂ, ਕਿਉਂਕਿ ਇਹ ਜਿਹੜਾ ਇਲਾਕਾ ਆ ਹਿਮਾਚਲ ਗੌਰਮੈਂਟ ਦੇ ਅੰਡਰ ਆਉਂਦਾ ਹੈ ਜੀ, ਤੇ ਇੱਥੇ ਗੁਰਦੁਆਰਾ ਸਾਹਿਬ ਬਣਾਉਣ ਦੀ ਜਿਹੜੀ ਇਜਾਜ਼ਤ ਵੀ ਗੌਰਮੈਂਟ ਤੋਂ ਮੰਗੀ ਗਈ ਆ, ਲੇਕਿਨ ਹਜੇ ਹਿਮਾਚਲ ਗੌਰਮੈਂਟ ਨੇ ਇੱਥੇ ਕੋਈ ਵੀ ਗੁਰਦੁਆਰਾ ਸਾਹਿਬ ਉਸਾਰਨ ਦੀ ਇਜਾਜ਼ਤ ਨਹੀਂ ਦਿੱਤੀ। ਤੇ ਉਮੀਦ ਹੈ ਕਿ ਭਵਿੱਖ ਵਿੱਚ ਜਾਂ ਆਉਣ ਵਾਲੇ ਸਮੇਂ 'ਚ ਮਹਾਰਾਜ ਦੀ ਕਿਰਪਾ ਨਾਲ ਇਜਾਜ਼ਤ ਜ਼ਰੂਰ ਮਿਲੂਗੀ ਤੇ ਇੱਥੇ ਵੀ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਜਿਹੜਾ ਉਹ ਉਸਾਰਿਆ ਜਾਵੇਗਾ, ਕਿਉਂਕਿ ਸਾਡੇ ਸਿੱਖ ਇਤਿਹਾਸ ਦਾ ਇਹ ਇੱਕ ਮਹੱਤਵਪੂਰਨ ਸਥਾਨ ਆ। ਆ ਇਸ ਅਸਥਾਨ ਦੇ ਪਿਛਲੇ ਪਾਸੇ ਇੱਕ ਦੋ ਰੂਮ ਬਣਾਏ ਗਏ ਆ ਸਿੰਘਾਂ ਵੱਲੋਂ, ਜਿਹੜੇ ਇੱਥੇ ਰਹਿੰਦੇ ਹੋਣੇ ਆ ਤੇ ਇੱਥੇ ਦੀ ਜੋ ਸੇਵਾ ਸੰਭਾਲ ਆ ਉਹ ਕਰਦੇ ਆ। ਦਰਸ਼ਨ ਕਰੋ ਜੀ। ਪਾਣੀ ਪੀਣ ਲਈ ਵੀ ਇੱਥੇ ਦੇਖੋ ਦੇਸੀ ਪ੍ਰਬੰਧ ਕੀਤਾ ਹੋਇਆ ਆ, ਕਿਉਂਕਿ ਜੰਗਲ ਦੇ ਰਸਤੇ ਤੁਰ ਕੇ ਆਉਣਾ, ਪਿਆਸ ਲੱਗ ਜਾਂਦੀ ਆ। ਪਾਣੀ ਦੇ ਘੜੇ ਜਿਹੜੇ ਇੱਥੇ ਭਰ ਕੇ ਰੱਖੇ ਹੋਏ ਆ, ਤੁਸੀਂ ਪਾਣੀ ਪੀ ਸਕਦੇ ਆ। ਤੇ ਮੈਂ ਇੱਕ ਵਾਰੀ ਸਾਰਾ ਘੁੰਮ ਕੇ ਤੁਹਾਨੂੰ ਇਹਦੇ ਦਰਸ਼ਨ ਕਰਵਾ ਦਿੰਨਾ, ਤੁਸੀਂ ਕਰੋ ਜੀ ਦਰਸ਼ਨ। ਇਤਿਹਾਸਕ ਸਥਾਨ ਗੁਰੂ ਕੀ ਨੜ। ਆ ਇਸ ਨੜ ਦੇ ਉੱਪਰ, ਇਸ ਪੱਥਰ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਹੇ ਆ ਜੀ। ਜਿੱਥੇ ਵੀ ਖਾਲਸੇ ਦੀ ਫਤਿਹ ਹੋਈ ਆ ਉੱਥੇ ਨਿਸ਼ਾਨ ਸਾਹਿਬ ਜ਼ਰੂਰ ਝੂਲਦੇ ਆ ਜੀ। ਇਸ ਦੀ ਨਿਸ਼ਾਨੀ ਆ ਕਿ ਖਾਲਸੇ ਦੀ ਜਿੱਥੇ ਜਿੱਥੇ ਜਿੱਤ ਹੋਈ ਆ ਉੱਥੇ ਉੱਥੇ ਨਿਸ਼ਾਨ ਸਾਹਿਬ ਝੂਲਦੇ ਆ। ਦਰਸ਼ਨ ਕਰੋ ਜੀ। ਇਹ ਵੈਸੇ ਹੀ ਪੱਥਰ ਦੇ ਵਿੱਚ ਵੈਸੇ ਹੀ ਕੋਈ ਛੇਕ ਨਹੀਂ ਹੋਏ ਹੋਏ। ਅਗਰ ਤੁਸੀਂ ਬਿਲਕੁਲ ਇੱਥੇ ਆ ਕੇ ਦੇਖੋਗੇ ਨਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਗੋਲੀਆਂ ਦੇ ਨਿਸ਼ਾਨ ਹੀ ਹਨ, ਇਹ ਕੋਈ ਐਵੇਂ ਗੱਲ ਨਹੀਂ ਕੀਤੀ ਹੋਈ। ਆਹ ਦੇਖੋ ਜੀ। ਦੋਸਤੋ, ਤੁਹਾਨੂੰ ਸਾਡੀ ਇਹ ਕੋਸ਼ਿਸ਼ ਕਿਸ ਤਰ੍ਹਾਂ ਦੀ ਲੱਗੀ, ਸਾਡਾ ਬਣਾਇਆ ਹੋਇਆ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਇਤਿਹਾਸ ਬਾਰੇ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਤਾਂ ਇਸ ਵੀਡੀਓ ਨੂੰ ਹੋਰ ਸੰਗਤਾਂ ਤੱਕ ਵੀ ਜ਼ਰੂਰ ਪਹੁੰਚਾਇਓ, ਕਿਉਂਕਿ ਸਾਡੇ ਇਤਿਹਾਸ ਦਾ ਇੱਕ ਬਹੁਤ ਹੀ ਮਹੱਤਵਪੂਰਨ ਸਥਾਨ ਆ, ਜਿਹੜਾ ਹਜੇ ਸੰਗਤਾਂ ਇਸ ਬਾਰੇ ਬਹੁਤਾ ਨਹੀਂ ਜਾਣਦੀਆਂ, ਲੇਕਿਨ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਉੱਤੇ ਜਾ ਕੇ ਸੰਗਤਾਂ ਨੂੰ ਇਹਦਾ ਪਤਾ ਲੱਗੂਗਾ, ਸਾਡੇ ਵੀਡੀਓ ਸ਼ੇਅਰ ਹੋਣਗੇ ਤੇ ਹੋਰ ਸੰਗਤਾਂ ਵੀ ਇੱਥੇ ਜਿਹੜੀਆਂ ਉਹ ਦਰਸ਼ਨ ਕਰਨ ਆਉਣਗੀਆਂ। ਤੇ ਹੁਣ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਤੇ ਵੀਡੀਓ ਚੰਗਾ ਲੱਗਾ ਤਾਂ ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਜ਼ਰੂਰ ਕਰਿਓ, ਲਾਈਕ ਕਰਿਓ। ਜਿਹੜੇ ਸਾਥੀ ਜਾਂ ਮਿੱਤਰ ਹਜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਹੁਣ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।